ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਇੰਡੀਅਨ ਆਰਮੀ ਦੇ ਫਿਜ਼ੀਕਲ ਦੇ ਵਾਸਤੇ ਐਡਮਿਟ ਕਾਰਡ ਆ ਗਏ ਆ, ਮਤਲਬ ਵੀ ਜਿਨ੍ਹਾਂ ਨੇ ਪੇਪਰ ਪਾਇਆ ਸੀ ਉਹ ਪਾਸ ਹੋ ਗਏ ਆ, ਤੇ ਉਹ ਤਿਆਰੀ ਵਾਸਤੇ ਭਾਰਤ ਵਾਲੇ ਗਰਾਊਂਡ ਵਿੱਚ ਆ ਸਕਦੇ ਆ। ਤੇ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਫਿਜ਼ੀਕਲ ਦੀ ਤਿਆਰੀ ਕਰਨੀ ਆ, ਕਿਉਂਕਿ ਪੰਜਾਬ ਪੁਲਿਸ ਦਾ ਵੀ ਪੇਪਰ ਤੋਂ ਨਾਲ ਹੀ ਫਿਜ਼ੀਕਲ ਆ ਜਾਂਦਾ ਆ, ਤੇ ਉਹ ਵੀ ਆ ਸਕਦੇ ਭਾਰਤ ਵਾਲੇ ਗਰਾਊਂਡ ਦੇ ਵਿੱਚ। ਤੇ ਪੰਜਾਬ ਪੁਲਿਸ ਵਿੱਚ ਜਿਹੜਾ ਹਾਈ ਜੰਪ ਤੇ ਲੌਂਗ ਜੰਪ, ਉਹਦੀ ਵੀ ਤਿਆਰੀ ਕਰਾਈ ਜਾਊਗੀ, ਰਨਿੰਗ ਦੀ ਵੀ ਤਿਆਰੀ ਕਰਾਈ ਜਾਊਗੀ। ਤੇ ਆਰਮੀ ਦੀ ਤਿਆਰੀ ਤਾਂ ਕਈ ਟਾਈਮ ਤੋਂ ਚੱਲ ਹੀ ਰਹੀ ਆ। ਇਸ ਵਾਰ ਦਾ ਕੰਪੀਟੀਸ਼ਨ ਕਾਫੀ ਹਾਰਡ ਰਹਿਣਾ ਆ, ਕਿਉਂਕਿ ਅਗਨੀਵੀਰ ਜਿਹੜੀ ਯੋਜਨਾ ਸੀਗੀ ਭਾਰਤ ਸਰਕਾਰ ਵੱਲੋਂ ਬੰਦ ਕਰਨ ਜਾ ਰਹੇ ਆ ਉਹ। ਇਸ ਵਾਰ ਜਿਹੜੀ ਭਰਤੀ ਹੋਣੀ ਆ ਉਹਦੇ ਅਧੀਨ ਨਹੀਂ ਹੋਵੇਗੀ। ਬਾਕੀ ਕਲੀਅਰ ਨੋਟੀਫਿਕੇਸ਼ਨ ਆ ਜਾਵੇਗਾ, ਤਾਂ ਕਰਕੇ ਤੁਹਾਨੂੰ ਥੋੜ੍ਹੀ ਜ਼ਿਆਦਾ ਤਿਆਰੀ ਕਰਨੀ ਪੈਣੀ ਆ, ਕਿਉਂਕਿ ਇਸ ਵਾਰ ਇੰਟਰਸਟ ਮੁੰਡਿਆਂ ਦਾ ਵੱਧ ਜਾਣਾ ਆ। ਇਸ ਲਈ ਪਹਿਲਾਂ ਜਿੰਨੀ ਪਹਿਲਾਂ ਹੋ ਸਕੇ ਤੁਸੀਂ ਪੂਰੀ ਤਿਆਰੀ ਕਰ ਲਓ, ਕਿਉਂਕਿ ਮੌਕੇ ਸਿਰ ਤੁਸੀਂ ਤਿਆਰੀ ਕਰੋਗੇ ਕਈ ਵਾਰੀ ਕੋਈ ਇੰਜਰੀ ਆ ਸਕਦੀ ਆ ਜਾਂ ਫਿਰ ਕਈਆਂ ਨੂੰ ਛਿੰਨ ਪੈਣ ਦੀ ਦਿੱਕਤ ਹੋ ਜਾਂਦੀ ਆ। ਇਸ ਲਈ ਪਹਿਲਾਂ ਤੋਂ ਤਿਆਰੀ ਖਿੱਚ ਕੇ ਰੱਖੋ ਆਪਣੀ, ਪੰਜਾਬ ਪੁਲਿਸ ਦੀ ਵੀ ਅਤੇ ਇੰਡੀਅਨ ਆਰਮੀ ਦੀ ਵੀ। ਨਵੇਂ ਬੈਚ ਵਿੱਚ ਤੁਹਾਨੂੰ ਸਿੱਖਣ ਦਾ ਮੌਕਾ ਬਹੁਤ ਮਿਲੇਗਾ, ਕਿਉਂਕਿ ਹਜੇ ਸਾਰੇ ਬੱਚੇ ਇਹਨਾਂ ਨੂੰ ਚੰਗੀ ਤਰ੍ਹਾਂ ਐਕਸਰਸਾਈਜ਼ਾਂ ਨਹੀਂ ਆਉਂਦੀਆਂ। ਹੌਲੀ ਹੌਲੀ ਇਹਨਾਂ ਨਾਲ ਤੁਸੀਂ ਸਿੱਖ ਵੀ ਜਾਵੋਗੇ, ਕਿਉਂਕਿ ਭਰਤੀ ਨੂੰ ਹਜੇ ਤਿੰਨ ਜਾਂ ਚਾਰ ਮਹੀਨੇ ਪਏ ਆ। ਇਸ ਲਈ ਜਿਨ੍ਹਾਂ ਨੇ ਵੀ ਤਿਆਰੀ ਕਰਨੀ ਹੈ ਇੰਡੀਅਨ ਆਰਮੀ ਦੀ, ਉਹ ਕੱਲ੍ਹ ਤੋਂ ਹੀ ਆਉਣਾ ਸ਼ੁਰੂ ਕਰ ਸਕਦੇ ਹੋ। ਇਹਦੇ ਵਿੱਚ ਕੋਈ ਫੀਸ ਨਹੀਂ ਹੈ, ਤੁਹਾਡੇ ਕੋਲ ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ ਲਿਆ ਜਾਵੇਗਾ। ਮਿਹਨਤ ਦੇ ਨਾਲ ਨਾਲ ਤੁਹਾਡੀ ਖੁਰਾਕ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੋਇਆ ਆ। ਹਰ ਰੋਜ਼ ਬਦਾਮ ਰਗੜਾ ਤਿਆਰ ਕੀਤਾ ਜਾਂਦਾ ਆ। ਅਤੇ ਅਗਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਆ ਸਕਦੇ ਹੋ ਸਵੇਰੇ ਪੰਜ ਵਜੇ ਭਾਰਤਲਾ ਗਰਾਊਂਡ।